ਪਟਿਆਲਾ ਦੇ ਐਸਐਸਟੀ ਨਗਰ 'ਚ ਰਹਿਣ ਵਾਲੇ ਇੱਕ ਵਪਾਰੀ ਅਤੇ ਉਸਦੇ ਪੁੱਤਰ ਨੂੰ ਬੇਹੋਸ਼ ਕਰਕੇ ਲੁੱਟਣ ਦੀ ਸਾਜ਼ਿਸ਼ ਰਚਣ ਵਾਲੀ ਨੌਕਰਾਨੀ ਦੀ ਯੋਜਨਾ ਉਸ ਸਮੇਂ ناکਾਮ ਹੋ ਗਈ ਜਦੋਂ ਸਿਹਤ ਵਿਗੜਨ ਤੇ ਪੀੜਤੇ ਨੇ ਆਪਣੇ ਰਿਸ਼ਤੇਦਾਰ ਨੂੰ ਫੋਨ ਕਰ ਦਿੱਤਾ ਨਤੀਜਾ ਰਿਸ਼ਤੇਦਾਰ ਦੇ ਪਹੁੰਚਦੇ ਹੀ ਨੌਕਰਾਨੀ ਆਪਣਾ ਬੈਗ ਲੈ ਕੇ ਸਾਥੀਆਂ ਸਮੇਤ ਭੱਜ ਗਈ ਮਾਮਲਾ 15 ਜੁਲਾਈ ਦੀ ਰਾਤ ਦਾ ਹੈ ਖਾਣਾ ਖਾਣ ਤੋਂ ਬਾਅਦ ਪੇ ਪੁੱਤਰ ਬੇਹੋਸ਼ ਹੋ ਗਏ ਅਤੇ 16 ਜੁਲਾਈ ਦੀ ਦੁਪਹਿਰ ਨੂੰ ਹੋਸ਼ ਆਈ ਜਿਵੇਂ ਹੀ ਹੋਸ਼ ਆਇਆ ਤਪੂ ਪਿੰਦਰਸਨ ਕੋਟਰ ਸ਼ੁਭਕਨ ਸਿੰਘ ਨੇ ਆਪਣੇ ਬਿਆਨ ਦਰਜ ਕਰਵਾਈ ਅੱਜ ਸਾਨੂੰ ਇਹ ਕੱਲ ਪਤਾ ਲੱਗਾ ਕਿ ਐਸਐਸਟੀ ਨਗਰ ਦੇ ਵਿੱਚ ਘਰ ਦੇ ਵਿੱਚ ਕਿਸੇ ਨੇ ਨੌਕਰ ਰਾਣੀ ਰੱਖੀ ਸੀ ਉਹਨੂੰ ਰੱਖੇ ਨੂੰ ਅਜੇ ਸਿਰਫ 6 ਦਿਨ ਹੋਇਆ ਸੀ ਇੱਕ ਹਫਤਾ ਹੀ ਹੋਇਆ ਸੀ ਤੇ ਉਹਨੇ ਰਾਤ ਦਾ ਡਿਨਰ ਘਰ ਦੇ ਵਿੱਚ ਸਿਰਫ ਉਹ ਪਿਉ ਪੋਤੇ ਸੀ ਵਾਈਫ ਕਿਤੇ ਬਾਹਰ ਗਈ ਹੋਈ ਸੀ ਤੇ ਜਦੋਂ ਉਹਨੇ ਖਾਣਾ ਬਣਾ ਕੇ ਦਿੱਤਾ ਤਾਂ ਉਹਨੇ ਵਿੱਚ ਖਾਣੇ ਦੇ ਵਿੱਚ ਨੀਂਦ ਦੀਆਂ ਗੋਲੀਆਂ ਜਿਹੜੀਆਂ ਮਿਕਸ ਕੀਤੀਆਂ ਸੀ ਤੇ ਜਦੋਂ ਆਦਮੀ ਨੇ ਥੋੜਾ ਖਾਣਾ ਖਾਧਾ ਤਾਂ ਉਹਨੂੰ ਸ਼ੱਕ ਹੋਇਆ ਕਿ ਮੈਂ ਬੇਹੋਸ਼ ਹੋ ਰਿਹਾ ਜਾਂ ਨੀਂਦ ਆ ਰਹੀ ਆ ਤੇ ਉਹਨੇ ਨਾਲ ਦੇ ਨਾਲ ਹੀ ਆਪਣੇ ਕਿਸੇ ਨੌਣ ਨੂੰ ਕਾਲ ਕੀਤੀ ਕਿ ਘਰੇ ਜਲਦੀ ਆਜੋ ਜਦੋਂ ਘਰੇ ਉਹ 5 ਮਿੰਟ ਤੋਂ ਬਾਅਦ ਸ਼ਾਇਦ ਉਹ ਘਰੇ ਆਇਆ ਤੇ ਉਹਨੇ ਚੈਪ ਨੂੰ ਜਿਹੜੀ ਉਹ ਲੇਡੀ ਸੀ ਉਹਨੂੰ ਪਤਾ ਲੱਗ ਗਿਆ ਕਿ ਇਹਨੇ ਕਿਸੇ ਨੂੰ ਫੋਨ ਕੀਤਾ ਆ ਉਹ ਨਾਲ ਦੇ ਨਾਲ ਉੱਥੋਂ ਫਰਾਰ ਹੋ ਗਈ ਬਾਕੀ ਸਾਡੀ ਤਪਤੀਸ਼ ਜਿਹੜੀ ਜਾਰੀ ਆ ਸੀਡੀਆਰ ਵਗੈਰਾ ਅਸੀਂ ਪੁਆਈ ਹੋਈ ਆ ਉਹਨਾਂ ਦੀ ਲੋਕੇਸ਼ਨ ਜਿਹੜੀ ਦਿੱਲੀ ਦੀ ਆ ਰਹੀ ਆ ਜਿਹੜੀ ਇਹਦਾ ਨੌਕਰ ਵਗੈਰਾ ਰੱਖਦੇ ਨੇ ਕਹਿੰਦੇ ਨੇ ਕੀ ਕਰਦੇ ਆ ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਕਿ ਜਦੋਂ ਕਿਸੇ ਨੂੰ ਆਪਾਂ ਘਰ 'ਚ ਕੰਮ ਵਾਸਤੇ ਰੱਖਦੇ ਆਂ ਤੇ ਉਹਨਾਂ ਦੀ ਫੁੱਲ ਡਿਟੇਲ ਜਿਹੜੀ ਆ ਤੁਸੀਂ ਪੁਲਿਸ ਸਟੇਸ਼ਨ 'ਚ ਜ਼ਰੂਰ ਦਿਓ